ਦੋਸਤੋ, ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਆਪਣੇ ਪੇਜ ਨੂੰ ਕਰ ਲਿਆ ਕਰੋ ਫੋਲੋ। ਤੇ ਅੱਜ ਦੀ ਵੀਡੀਓ ਜਿਹੜੀ ਆਪਾਂ ਬਣਾਈ ਆ ਦੋਸਤੋ, ਪਿੰਡ ਕਾਂਗੜ, ਨੇੜੇ ਇਹ ਦੀਨਾ ਸਾਹਿਬ ਦੇ ਰਹਿਣ ਦਾ, ਬਠਿੰਡੇ ਜ਼ਿਲ੍ਹੇ ਦਾ ਆਖਰੀ ਪਿੰਡ ਆ ਤੇ ਦੂਜੇ ਪਾਸੇ ਮੋਗਾ ਸ਼ੁਰੂ ਹੋ ਜਾਂਦਾ। ਦੋ ਨਗ ਆ ਬਾਈ ਕੋਲ, ਦੋਨੇ ਨਗ ਸੂਏ ਸਵਾਏ। ਇੱਕ ਨੰਬਰ ਆ ਗਈ ਤੋਕੜ ਦੋਸਤੋ, ਵੱਡੇ ਢਾਂਚੇ ਦੀ। ਤੀਜਾ ਸੂਆ ਬਾਈ ਦੱਸਦਾ ਵੀ ਇਹ ਸੂਈ ਵੀ ਹੈ, ਥਣਾਂ ਦੀ ਸਾਫ ਸੁਥਰੀ ਆ। ਥਣਾਂ ਦਾ ਸਾਫ ਸੁਥਰਾ ਪਸ਼ੂ ਜਿਹੜਾ ਤੋਕੜ ਦੋਸਤੋ ਘੱਟ ਹੀ ਨਿਕਲਦਾ। ਤੇ ਦੁੱਧ ਇਸ ਟਾਈਮ ਬਾਈ ਕੋਲੇ ਜਿਹੜਾ ਹੈਗਾ ਹਾਜ਼ਰ 8 ਲੀਟਰ, ਦੋ ਟਾਈਮ ਤਿੰਨ ਟਾਈਮ ਤੁਸੀਂ ਇੱਥੇ ਤਸੱਲੀ ਕਰ ਸਕਦੇ ਹੋ। ਚਾਰ ਹੀ ਥਣ ਆ, ਕੋਈ ਫੋਰ ਸ਼ੰਗ ਨਹੀਂ, ਸੋਹਣਾ ਥਣ ਆ ਦੋਸਤੋ। ਮੁੱਲ ਇਹਦਾ ਬਾਈ ਨੇ ਰੱਖਿਆ 30,000, ਬਾਈ ਦੱਸਦਾ ਵੀ ਮਾਣ ਤਾਣ ਖੁੱਲ੍ਹਾ ਹੋ ਜਾਊਗਾ। ਇੱਧਰਲੇ ਪਾਸੇ ਆ ਗਈ ਦੋਸਤੋ ਤੋਕੜ ਗੱਬਣ, ਗਿਰ ਕ੍ਰਾਸ ਮੰਨ ਲਓ, ਗਰਲੈਂਡੋ ਮੰਨ ਲਓ, ਤੇ ਆ ਗਈ ਚੈੱਕ ਪਾਸ, 7 ਮਹੀਨਿਆਂ ਦੀ, 6 ਲੀਟਰ ਦੁੱਧ ਹਾਜ਼ਰ ਹੈ। ਇੱਕ ਥਣੋਂ ਦੋਸਤੋ ਮਗਰਲੇ ਪਾਸੇ ਆ ਗਈ ਇਹ ਚੱਲ, ਬਾਕੀ ਤਿੰਨਾਂ ਥਣਾਂ ਦੀ ਓਕੇ ਆ। ਤੁਸੀਂ ਆਪਦਾ ਡਾਕਟਰ ਲਿਆ ਕੇ ਚੈੱਕ ਪਾਸ ਕਰਵਾ ਕੇ ਲਿਜਾ ਸਕਦੇ ਹੋ। ਬਾਕੀ ਨੰਬਰ ਥੱਲੇ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ, ਬਾਈ ਨਾਲ ਸੰਪਰਕ ਕਰ ਲਓ। ਫੁੱਲ ਵੀਡੀਓ ਤੁਹਾਨੂੰ Azad dairy farm ਤੇ ਮਿਲ ਜਾਊਗੀ। ਲਾਸਟ ਤੱਕ ਦੇਖਣ ਲਈ ਧੰਨਵਾਦ।